ਸੋ ਸਾਹਮਣੇ ਜਿਹੜਾ ਪਿੰਡ ਆ ਨਾ, ਇਹ ਬੜੇ ਮਸ਼ਹੂਰ ਅਦਾਕਾਰ ਦਾ ਪਿੰਡ ਆ, ਜਿਹੜਾ ਆ ਰਾਹ ਜਾਂਦਾ ਮਾਨ ਮਰਾੜਾਂ ਵਾਲਾ, ਬਾਊ ਸਿੰਘ ਮਾਨ ਦਾ। ਸੋ ਆਪਾਂ ਹੁਣ ਸਿੱਧੇ ਜਾਣਾ, ਗੱਡੀ ਜਿਹੜੀ ਓਵਰ ਚੱਲੀ ਆ ਤੇ ਗੱਡੀ ਦੀ ਸਰਵਿਸ ਆਪਾਂ ਅੱਜ ਕਰਵਾਉਣੀ ਆ।
4000 ਦੇ ਸਮਥਿੰਗ ਓਵਰ ਚੱਲ ਗਈ।
4000 ਦੇ ਕਰੀਬ ਜਿਹੜੀ ਗੱਡੀ ਚੱਲ ਗਈ। ਤੇ ਇਹ ਮਾਲਵੇ ਦੇ ਉਹਨਾਂ ਪਿੰਡਾਂ ਦੇ ਰੋਡ ਆ ਜਿਨ੍ਹਾਂ ਨੂੰ ਪਛੜੇ ਇਲਾਕੇ ਕਿਹਾ ਜਾਂਦਾ, ਮਾਲਵਾ ਬੈਲਟ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਿੰਡ ਆਏ ਹੋਏ ਆ ਤੇ ਹੁਣ ਦਾ ਜਿਹੜਾ ਬਲੌਗ ਆ, ਇਹ ਮਾਲਵੇ ਦੇ ਉਹ ਪਿੰਡਾਂ ਦਾ ਜਿਹੜੇ ਪਿੰਡਾਂ ਨੂੰ ਨਾ ਤਾਂ ਕੋਈ ਬੱਸਾਂ ਜਾਂਦੀਆਂ ਤੇ ਨਾ ਕੋਈ ਭੂੰਡ ਜਾਂਦੇ ਆ, ਯਾਨੀ ਕਿ ਖੱਟੇ ਟੈਂਪੂ ਜਿਹੜੇ ਚੱਲਦੇ ਉਹ ਵਾਲੇ। ਸੋ ਇਹ ਉਹ ਪਿੰਡ ਆ ਜਿਨ੍ਹਾਂ ਨੂੰ ਆਪਦੇ ਸਾਧਨਾਂ ਤੇ ਜਾਣਾ ਪੈਂਦਾ। ਸੋ ਦੇਖਦੇ ਹਾਂ ਆਪਾਂ ਪਿੰਡ ਦੇ ਰੰਗ ਢੰਗ। ਮਾਨੀ ਵਾਲਾ, ਇੱਧਰਲੇ ਪਾਸੇ ਮਾਲਵੇ ਦੇ ਟਿੱਬੇ, ਨਿਸ਼ਾਨੀਆਂ ਮਾਲਵੇ ਦੀਆਂ ਜਿਨ੍ਹਾਂ ਤੇ ਲੱਗੇ ਚਿੱਬੜ ਤੇ ਤੁੰਮੇ, ਕੌੜ ਤੁੰਮੇ। ਪਿੰਡ ਦਾ ਪਤਾ ਘੇਰਿਆਂ ਤੋਂ ਲੱਗਦਾ, ਇਹਦਾ ਪਤਾ ਰੂੜੀ ਤੋਂ ਲੱਗਦਾ। ਬਾਹਰਲੇ ਬਾਹਰਲੇ ਪਾਸੇ ਲੱਗੀਆਂ ਰੂੜੀਆਂ।
ਪਿੰਡ ਦੀ ਪਾਰਕ ਬਹੁਤ ਸੋਹਣੀ ਬਣੀ, ਉਹ ਵੀ ਦੇਖ ਸਕਦੇ ਨੇ।
ਹਾਂ, ਪਿੰਡ 'ਚ ਪਾਰਕ ਵੀ ਬਣੀ ਹੋਈ ਹੈ ਇੱਕ। ਹੁਣ ਪਿੰਡ ਵੈਸੇ ਤਰੱਕੀ ਕਰ ਚੁੱਕੇ ਆ ਇਹ। ਪਹਾੜੀ ਕਿੱਕਰਾਂ ਉਸੇ ਤਰ੍ਹਾਂ ਸਲਾਮਤ ਨੇ ਇੱਥੇ ਵੀ।
ਗ੍ਰੀਨਰੀ ਥੋੜਾ ਖਾਸ ਧਿਆਨ ਰੱਖਿਆ, ਬੂਟੇ ਬਾਟੇ ਲਾਏ ਪਏ ਨੇ ਪਿੰਡ 'ਚ।
ਹਾਂ, ਗ੍ਰੀਨਰੀ ਦਾ ਸਫੈਦੇ ਵੀ ਲੱਗਿਆ ਪਈ ਇੱਧਰਲੇ ਪਾਸੇ।
ਆਹ ਜਾਮਣਾ ਵੀ ਲਵਾਈਆਂ ਸੀ।
ਤੇ ਸਾਹਮਣੇ ਪਾਸੇ ਬੋਹੜ, ਬਾਬਾ ਬੋਹੜ।
ਸ਼ਾਨ ਪਿੰਡਾਂ ਦੀ।
ਤੇ ਇੱਧਰਲੇ ਪਾਸੇ ਗੁਰੂ ਘਰ, ਵਾਹਿਗੁਰੂ ਵਾਹਿਗੁਰੂ। ਤੇ ਗੁਰੂ ਘਰ ਦਾ ਜਿਹੜਾ ਮੇਨ ਆਪਾਂ ਕੀ ਕਹਿੰਦੇ, ਮੇਨ ਡਿਊਟੀ ਇਸ ਸਾਈਡ ਆ।
ਇਧਰ ਗੁਰੂ ਘਰ ਦੇ ਸਾਹਮਣੇ ਪਾਰਕ,
ਤੇ ਇਹ ਗੁਰਦੁਆਰਾ ਸਾਹਿਬ ਆ। ਤੇ ਗੁਰਦੁਆਰਾ ਸਾਹਿਬ ਇਹ ਨਿਹੰਗ ਸਿੰਘਾਂ ਦੇ ਅੰਡਰ ਆ, ਕਿਉਂਕਿ ਨੀਲਾ ਨਿਸ਼ਾਨ ਸਾਹਿਬ ਝੂਲਦਾ।
ਇੱਧਰ ਪਾਰਕ ਆ ਸਾਹਮਣੇ।
ਇਹ ਪਾਰਕ ਆ, ਨਾਲੇ ਇੱਥੇ ਲੱਗਿਆ ਆਰਓ ਤੋ ਨਾ ਲੇਕ, ਹਾਂ ਯਾ ਦਾ ਲੇਕ ਆਫ ਬਫਾਲੋ, ਇਸ ਬਫਾਲੋ ਲੇਕ ਤੇ
ਆਹ ਸਾਡੀ ਮੱਝਾਂ ਦੀ ਲੇਕ, ਮੱਝਾਂ ਦੀ। ਹਾਂ, ਇਹ ਸਾਡੇ ਮੱਝਾਂ ਦੀ ਲੇਕ ਆ। ਵਿਚਾਲੇ ਅਸੀਂ ਵੀ ਬੈਠ ਜਾਂਦੇ ਆ, ਉਹਨਾਂ ਨੂੰ ਫਿਰ ਵੇਖਣਾ ਪੈਂਦਾ ਨਾ, ਕਿਤੇ ਭੱਜ ਤਾਂ ਨਹੀਂ ਚੱਲ ਗਿਆ।
ਰਾਈਟ, ਉਹਨਾਂ ਦਾ ਧਿਆਨ ਦੇਣਾ ਪੈਂਦਾ। ਤੇ ਲੇਕ ਦੇ ਕਿਨਾਰੇ ਤੇ ਪੱਥੀਆਂ ਪਾਥੀਆਂ ਆ। ਬੀਲੇ ਵਾਲੇ ਨੂੰ ਰੋਡ ਜਾਂਦਾ ਵੀਰੇ, ਬੀਲੇ ਵਾਲੇ ਨੂੰ ਸਾਹਮਣੇ ਵਾਲਾ।
ਕਮੈਂਟ 'ਚ ਦੱਸਿਓ ਵੀ ਸਾਡਾ ਪਿੰਡ ਕਿੱਦਾਂ ਲੱਗ ਰਿਹਾ ਤੁਹਾਨੂੰ,
ਬਿਲਕੁਲ ਕਮੈਂਟ ਕਰਕੇ ਤੁਸੀਂ ਪਿੰਡ ਬਾਰੇ ਦੱਸਣਾ ਜ਼ਰੂਰ ਆ।
ਜ਼ਰੂਰ ਦੱਸਿਓ ਬਈ ਸੋਹਣਾ ਲੱਗਦਾ।
ਹੁਣ ਆਪਾਂ ਇਸ ਪਾਸੇ ਮੁੜਨਾ ਜਿੱਧਰ ਆ ਟਰਾਂਸਫਾਰਮ ਲੱਗਿਆ ਇਹਦੇ।
ਆ ਦੇਖ, ਪਿੰਡਾਂ 'ਚ ਆਹ ਨਜ਼ਾਰੇ ਹੁੰਦੇ ਆ। ਆਪਾਂ ਇਹਦਾ ਨਾ ਭਰਤੀ ਸੜਕ ਦੇ ਜਿਹੜੇ ਮਿੱਟੀ ਲਾ ਕੇ ਕੋਈ ਨਜ਼ਾਰੇ।
ਹਾਂ, ਹੁਣ ਆਪਾਂ ਪਹੁੰਚ ਗਏ ਫਿਲਹਾਲ ਘਰੇ ਤੇ ਆਪਾਂ ਬਲੌਗ ਬਾਅਦ ਚ ਦੇਖਦੇ ਆ, ਅੱਗੇ ਬਣਾਉਣਾ ਕਿ ਕੀ ਕਰਨਾ ਉਹ ਬਾਅਦ ਚ ਸੋਚਾਂਗੇ। ਕੰਟੀਨਿਊ ਕਰਦੇ
ਮੈਂ ਤਾਂ ਕਹਿ
ਕਿ ਗਲੀ ਬੰਦ ਹੋਈ ਵੀ ਆ, ਸਾਨੂੰ ਵੇਟ ਕਰਨੀ ਪੈ ਰਹੀ ਆ ਭਰਤ ਪੈਂਦੀ ਕਰਕੇ।
ਥੱਲੇ ਉਹਦੀ ਛੱਡ ਲੈਨੇ ਆ ਤੇਜ਼ੀ ਵਾਲੀ ਮੋਟਰ ਪੁੱਛੀ ਵੀ ਆਪਾਂ। ਨਹੀਂ, ਤੇਰੇ ਵਾਲੀ ਮੋਟਰ ਛੱਡਣੀ ਆ ਮੈਂ।
ਉਹ ਉਧਰਲੇ ਨੂੰ, ਘੁਮਿਆਰਾਂ ਵਾਲੇ ਨੂੰ।
ਆ ਸਾਰੇ ਕਿਸੇ ਟਾਈਮ ਨਰਮੇ ਵਾਲੇ ਖੇਤ ਹੁੰਦੇ ਸੀ, ਜਿੱਥੇ ਹੁਣ ਝੋਨੇ ਲੱਗਣ ਲੱਗ ਗਏ। ਪਰ ਇੱਧਰਲੇ ਏਰੀਏ 'ਚ ਇੱਕ ਖਾਸੀਅਤ ਇਹ ਆ ਕਿ ਮੋਟਰਾਂ ਸਿਰਫ ਇੱਥੇ ਹੀ ਪਈਆਂ, ਯਾਨੀ ਕਿ ਮੋਟਰਾਂ ਇੰਨੀਆਂ ਨੀਵੀਆਂ ਨਹੀਂ ਗਈਆਂ ਜਿਵੇਂ ਲੁਧਿਆਣਾ, ਜਲੰਧਰ ਏਰੀਏ ਦੇ ਵਿੱਚ ਬਹੁਤ ਡੂੰਘੇ ਚਲੇ ਗਏ ਆ ਪਾਣੀ। ਫਿਲਹਾਲ ਪਾਣੀ ਇੱਥੇ ਡੂੰਘੇ ਨਹੀਂ ਆ ਤੇ ਪਾਣੀ ਹੈ ਵੀ ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਸਾਫ਼। ਆਪਾਂ ਗੱਲ ਕੀਤੀ ਸੀ ਕੌੜ ਤੁੰਮਿਆਂ ਦੀ। ਇਹ ਜਿਹੜਾ ਲੱਗਿਆ ਇਹ ਕੌੜ ਤੁੰਮਾ, ਉਹ ਵੇ ਲੱਗਿਆ ਇੱਕ, ਇੱਕ ਉਹ ਲੱਗਿਆ ਖੱਟਾ ਜਿਹਾ। ਸੋ ਇਹ ਹੁੰਦੇ ਆ ਕੌੜ ਤੁੰਮੇ। ਟਿੱਬਿਆਂ ਤੇ ਬਹੁਤ ਆ, ਪਰ ਟਿੱਬਿਆਂ ਤੇ ਫਿਲਹਾਲ ਆਪਾਂ ਚੜ੍ਹਨਾ ਨਹੀਂ। ਟਿੱਬੇ ਆਸੇ-ਪਾਸੇ ਬਹੁਤ ਆ। ਉਹ ਵੇ ਕਿੱਡਾ ਉੱਚਾ ਟਿੱਬਾ, ਉਧਰ ਵੀ ਟਿੱਬੇ ਹੈਗੇ ਆ। ਸੋ ਇਹ ਕੌੜ ਤੁੰਮੇ ਆ ਤੇ ਇਹ ਨਲਕਾ ਲੱਗਿਆ, ਐਵੇਂ ਲੱਗਿਆ ਹੋਇਆ। ਸੋ ਇਹ ਆ ਪਿੰਡਾਂ ਦੇ ਮਾਹੌਲ। ਨਿੰਮਾ, ਨਿੰਮਾ ਨਹੀਂ ਬਰਕੈਣਾ। ਵਾਓ, ਸ਼ਾਂਤੀ, ਓਮ ਸ਼ਾਂਤੀ। ਸ਼ਾਬਾਸ਼, ਸ਼ਾਬਾਸ਼, ਖਿੱਚ ਕੇ। ਆਸੇ ਸੇ ਕਰੋ, ਆਸੇ ਸੇ, ਆਸੇ ਸੇ। ਪੰਜਾਬ ਦੇ ਨਹਿਰ ਦਾ ਪਾਣੀ, ਕਿਆ ਬਾਤਾਂ ਹੈਗੀਆਂ ਜੀ। ਦੇਖਿਆ ਉਹ ਪੰਜਾਬ ਦੇ ਨਹਿਰ ਦਾ ਪਾਣੀ, ਕਿਆ ਬਾਤਾਂ ਹੈ ਜੀ। ਪੰਜਾਬ ਦੇ ਨਹਿਰ ਦੇ ਪਾਣੀ ਵਰਗਾ ਪਾਣੀ ਕਿਤੇ ਵੀ ਨਹੀਂ ਹੈਗੀ। ਤੇ ਹੁਣ ਆਪਾਂ ਨਦੀਨਾਂ ਦੀ ਗੱਲ ਕਰਦੇ ਆਂ। ਇਹਨੂੰ ਇੱਟ ਸਿੱਟ ਕਹਿੰਦੇ ਆ। ਇਹ ਇੱਟ ਸਿੱਟ ਆ। ਇੱਟ ਸਿੱਟ ਤੋਂ ਬਾਅਦ ਆਪਾਂ ਇੱਟ ਸਿੱਟ ਦੀ ਸਫਲਤਾ ਤੋਂ ਬਾਅਦ ਪਹੁੰਚੇ ਆਂ ਭਖੜੇ ਕੋਲੇ। ਸੋ ਇਹ ਭਖੜਾ ਹੁੰਦਾ, ਭਖੜਾ, ਇੱਟ ਸਿੱਟ, ਤੇ ਇਹਨੂੰ ਕਿਹਾ ਜਾਂਦਾ ਅੜੀਅਲ ਘਾਹ, ਖੱਬਲ ਵੀ ਕਹਿ ਦਿੰਦੇ ਆ ਜਿਹਨੂੰ ਆਪਾਂ, ਖੱਬਲ ਤੇ ਇੱਟ ਸਿੱਟ, ਭਖੜਾ। ਤੇ ਇੱਧਰ ਬੂਈਆਂ ਖੜੀਆਂ ਤੇ ਸਾਹਮਣੇ ਉਹ ਚਰੀ ਖੜੀ ਆ ਤੇ ਚਰੀ ਦੇ ਉਰਲੇ ਪਾਸੇ ਕੱਦੂ ਬੀਜੇ ਹੋਏ ਆ। ਇਹ ਹੁੰਦੇ ਆ ਚਿੱਬੜ। ਮੈਨੂੰ ਕਈ ਪੁੱਛਦੇ ਆ ਕਿ ਚਿੱਬੜ ਕੀ ਹੁੰਦੇ ਆ। ਇਹ ਹੁੰਦੇ ਆ ਚਿੱਬੜਾਂ ਦੀਆਂ ਵੱਲਾਂ। ਤੇ ਇਹ ਫਸਲ ਕਾਹਦੀ ਆ, ਤੁਸੀਂ ਦੱਸ ਦਿਓ। ਫੁੱਲ ਲੱਗੇ ਆ ਇਸ ਟਾਈਮ ਇਹਨੂੰ ਗੁਲਾਬੀ ਰੰਗ ਦੇ, ਐਵੇਂ।
ਤੇ ਆਪਾਂ ਐਟ ਸੈਟ ਭਖੜਾ ਦੇਖਣ ਤੋਂ ਬਾਅਦ ਜਿਹੜੀ ਜਗ੍ਹਾ ਤੇ ਹੁਣ ਖੜੇ ਆ, ਇਹਨੂੰ ਕਹਿੰਦੇ ਟਿੱਬੇ। ਤੇ ਟਿੱਬਿਆਂ ਦੇ ਵਿੱਚ ਜਿਹੜੇ ਖੁੱਡਾਂ ਜੀਆਂ ਦਿਸ ਰਹੀਆਂ, ਇਹਨਾਂ 'ਚ ਰਹਿੰਦੇ ਹੁੰਦੇ ਆ ਤੋਤੇ। ਇਹ ਤੋਤਿਆਂ ਦੀਆਂ ਖੁੱਡਾਂ, ਤੇ ਸੱਪ ਸਲੂਤੀ ਵੀ ਰਹਿੰਦੀ ਇਹਨਾਂ 'ਚ। ਇੱਕ ਉਹ ਬੇਰੀ ਦੇ ਮੁੱਢ 'ਚ ਖੁੱਡ ਪੱਟੀ ਪਈ ਆ। ਤੇ ਜਿਹੜੀਆਂ ਵੱਡੀਆਂ ਖੁੱਡਾਂ, ਇਹ ਸਹਿਆਂ ਦੀਆਂ ਹੁੰਦੀਆਂ, ਜਿਹਨੂੰ ਆਪਾਂ ਖਰਗੋਸ਼ ਕਹਿ ਦਿੰਨੇ ਆ। ਸੋ ਇਹ ਟਿੱਬੇ ਆ ਤੇ ਟਿੱਬੇ ਦੇ ਨਾਲ ਇੱਕ ਬੇਰੀ ਖੜੀ ਆ, ਤੇ ਬੇਰੀ ਨੂੰ ਹੋ ਸਕਦਾ ਬੇਰ ਲੱਗੇ ਹੋਣ, ਕਿਉਂਕਿ ਇਹ ਰੁੱਤ ਜੀ 'ਚ ਲੱਗਦੇ ਹੁੰਦੇ ਆ ਜੂਨ 'ਚ। ਨੇੜੇ ਜਾ ਕੇ ਆਪਾਂ ਦੇਖਦੇ ਆ। ਨਹੀਂ, ਭੁਲੇਖਾ ਲੱਗਿਆ, ਇਸ ਰੁੱਤ 'ਚ ਬੇਰ ਨਹੀਂ ਲੱਗਦੇ। ਸੋ ਇਹ ਜਿਹੜਾ ਵਾਣ ਬਿਲਕੁਲ ਹੀ ਖਾਲੀ ਪਿਆ।
ਇਹ ਝੋਨਾ ਲੱਗਣਾ ਹੁਣ।
ਝੋਨਾ ਲੱਗੇਗਾ ਇੱਥੇ।
ਝੋਨਾ ਲਗਾਏਗਾ ਇਸ।
हाँ, इसमें जोना लगेगा, जोना। चावल लगाएंगे बाबूजी। ਇਹ ਸਪੈਦਾ ਖੜਾ ਤੇ ਇਧਰਲੇ ਪਾਸੇ ਮੱਕੀ ਆ ਕਿ ਚਰੀ ਆ?
ਇਹ ਚਰੀ।
ਚਰੀ ਆ, ਬਿਲਕੁਲ। ਮੱਕੀ ਦੀ ਮਾਸੀ ਦੀ ਕੁੜੀ ਹੁੰਦੀ ਆ ਇਹ, ਇਹਨੂੰ ਚਰੀ ਕਹਿੰਦੇ ਆ।
ਆਹ ਨਾਲ ਜੰਗਲੀ ਬਾਥੂ ਵੀ ਖੜਾ।
ਹਾਂ, ਬਾਥੂ, ਜੰਗਲੀ ਬਾਥੂ ਆ ਇਹ। ਇਹ ਭਖੜਾ ਸਾਰਾ ਤੇ ਅੱਕ ਸੈਨਾ।
ਆ।
ਇਹ ਵੀ ਅੱਕ ਸੈਨਾ।
ਇਹ ਹੁਣ ਜ਼ਿਆਦਾਤਰ ਆਪਣੇ ਇੱਧਰ Punjab 'ਚ ਖਤਮ ਹੋ ਗਿਆ, ਸੌਰੀ, ਰਾਜਸਥਾਨ 'ਚ ਜ਼ਿਆਦਾ ਪਾਏ ਜਾਂਦੇ ਆ।
ਹਾਂ, ਤੇ ਇਹ ਇੱਕ ਟਿੱਬਾ ਹੋਰ ਆਪਣੇ ਸਾਹਮਣੇ ਆ, ਇਹਦੇ ਤੇ ਵੀ ਤੁੰਮੇ ਆ ਉੱਪਰ ਉੱਥੇ। ਸੋ ਇਹ ਪਿਓਰ ਪੇਂਡੂ ਬਲੌਗ ਤੇ ਕੱਚੀਆਂ ਪਈਆਂ।
ਕਿਉਂਕਿ
ਕੁਛ ਜਾਣਕਾਰੀ ਦੇਣਾ ਚਾਹੋਗੇ ਸਰ ਤੁਸੀਂ?
ਮੈਂ ਇਹ ਦੇਣਾ ਚਾਹ ਰਿਹਾ ਕਿ ਇੱਥੇ ਜਦੋਂ ਆਪਾਂ ਆ ਜਾਂਦੇ ਨਾ, ਇਹ ਰਾਹਾਂ ਤੇ ਆ ਜਾਂਦੇ ਆ, ਜੋ ਵੀ ਜ਼ਿੰਦਗੀ ਦਾ ਸਟ੍ਰੈਸ ਆ, ਤਣਾਅ, ਉਹ ਜੋ ਖੇਤ ਆ ਕੇ ਬਹਿੰਦੇ ਆ, ਉਹ ਸਭ ਦੂਰ ਹੋ ਜਾਂਦਾ।
ਅਬਾਊਟ that. ਰਾਈਟ। ਭਖੜਾ
ਜਿੰਨੀ ਮਰਜ਼ੀ ਤਣਾਅ ਹੋਵੇ ਜ਼ਿੰਦਗੀ ਦੇ ਵਿੱਚ, ਉਹ ਸਭ ਕੁਝ ਇੱਥੇ ਖੇਤ ਆ ਕੇ ਬੰਦਾ ਭੁੱਲ ਜਾਂਦਾ।
ਬਿਲਕੁਲ।
ਹਾਂ, ਬਾਕੀ ਜਿਹਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਉਹ ਤਾਂ ਇੱਕ ਵੱਖਰਾ ਮੈਟਰ ਆ।
ਯੈਸ।
ਉਹਦਾ ਤਾਂ ਖੇਤ ਕਰਦਾ, ਉਹ ਤਾਂ ਏਸੀ ਥੱਲੇ ਜੀ ਲੱਗਦਾ।
ਬਿਲਕੁਲ।
ਦਰਅਸਲ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਦਾ ਏਸੀ ਥੱਲੇ ਜੀ ਲੱਗਦਾ, ਉਹ ਡਿਪਰੈਸਡ ਇਨਸਾਨ ਆ, ਕਿਉਂਕਿ ਉਹ ਇੰਜੋਏ ਨਹੀਂ ਕਰ ਸਕਦਾ ਨੇਚਰ ਨੂੰ।
ਯੈਸ ਸਰ ਜੀ। ਸੋ ਹੁਣ ਆਪਾਂ ਫੇਰ ਪਿੰਡ ਦੇ ਰਾਹ ਤੇ ਸਿੱਧਾ ਜਾਣਾ ਆਪਾਂ, ਆਹ ਪਿੰਡ ਦੀ ਫਿਰਨੀ ਤੋਂ ਅੰਦਰ ਐਂਟਰ ਹੋ ਜਾਂਗੇ।